ਅੱਜ ਸਾਰੇ Punjab ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ankur narula ministries ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ankur narula ministries ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ankur narula ministries ਵਾਪਸ ਲੈ ਰਹੀ ਹੈ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਅੱਜ ਸਾਰੇ Punjab ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ankur narula ministries ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ankur narula ministries ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ankur narula ministries ਵਾਪਸ ਲੈ ਰਹੀ ਹੈ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਅੱਜ ਸਾਰੇ Punjab ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ankur narula ministries ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ankur narula ministries ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ankur narula ministries ਵਾਪਸ ਲੈ ਰਹੀ ਹੈ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਅੱਜ ਸਾਰੇ Punjab ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ankur narula ministries ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ankur narula ministries ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ankur narula ministry ਵਾਪਸ ਲੈ ਰਹੀ ਹੈ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਵਾਹਿਗੁਰੂ।